ਪੰਜਾਬ ਵਿੱਚ ਜਦੋਂ ਦਾ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਹੈ, ਉਦੋਂ ਦਾ ਹੀ ਵਿਰੋਧੀ ਧਿਰਾਂ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਹਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ, ਉਸ ਵਿੱਚ ਵਿਰੋਧੀ ਧਿਰਾਂ ਨੂੰ ਸਹੀ ਤਰ੍ਹਾਂ ਲਿਸਟਾਂ ਨਹੀਂ ਮਿਲ ਰਹੀਆਂ। ਉਹਨਾਂ ਨੇ ਆਖਿਆ ਕਿ ਜਿਹੜੀਆਂ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ, ਉਸ ਦਾ ਸਮਾਂ ਵੀ ਗਲਤ ਹਨ, ਕਿਉਂਕਿ ਵਾਢੀਆਂ ਦਾ ਟਾਈਮ ਹੈ, ਕਿਸਾਨ ਝੋਨੇ ਦੀ ਵਾਢੀ ਕਰ ਰਹੇ ਹਨ ਅਤੇ ਮਜ਼ਦੂਰ ਵੀ ਉੱਥੇ ਲੱਗੇ ਹੋਏ ਹਨ। ਪਰ ਇਹ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸਨੇ ਗਲਤ ਸਮੇਂ ਤੇ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਬੀਡੀਪੀਓ ਦਫ਼ਤਰਾਂ ਵਿੱਚ ਵੀ ਚੱਕਰ ਕੱਟਣੇ ਪੈ ਰਹੇ ਅਤੇ ਉਹਨਾਂ ਦੇ ਜੋ ਪੰਚਾਇਤੀ ਮੈਂਬਰ ਹਨ ਜਾਂ ਸਰਪੰਚ ਦੇ ਉਮੀਦਵਾਰ ਹਨ, ਉਹਨਾਂ ਨੂੰ ਸਹੀ ਢੰਗ ਨਾਲ ਲਿਸਟਾਂ ਵੀ ਜਾਰੀ ਨਹੀਂ ਕੀਤੀਆਂ ਜਾ ਰਹੀਆਂ। ਇਹੋ ਜਿਹਾ ਹੀ ਇੱਕ ਮਸਲਾ ਹਰਸ਼ਾ ਛੀਨਾ ਦੇ ਵਿੱਚ ਸਾਹਮਣੇ ਆਇਆ। ਬਲਾਕ ਹਰਸ਼ਾ ਛੀਨਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਪੰਚੀ ਦੀ ਚੋਣ ਲੜ ਰਹੇ ਹਨ ਅਤੇ ਜੋ ਮੈਂਬਰਾਂ ਦੀ ਚੋਣ ਲੜ ਰਹੇ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇ ਨੇ ਆਖਿਆ ਕਿ ਉਹਨਾਂ ਦੇ ਸਰਪੰਚਾਂ ਨੂੰ ਸਹੀ ਤਰ੍ਹਾਂ ਬੀਡੀਪੀਓ ਦਫ਼ਤਰ ਵੱਲੋਂ ਲਿਸਟਾਂ ਨਹੀਂ ਜਾਰੀ ਕੀਤੀਆਂ ਜਾ ਰਹੀਆਂ। ਉਹਨਾਂ ਨੇ ਆਖਿਆ ਕਿ ਅਗਰ ਜਲਦ ਬੀਡੀਪੀਓ ਦਫ਼ਤਰ ਵੱਲੋਂ ਉਹਨਾਂ ਦੇ ਸਰਪੰਚਾਂ ਅਤੇ ਮੈਂਬਰਾਂ ਨੂੰ ਲਿਸਟਾਂ ਨਾ ਜਾਰੀ ਕੀਤੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਏਅਰਪੋਰਟ ਰੋਡ ਤੇ ਜਾਮ ਲਗਾਇਆ ਜਾਵੇਗਾ। ਇਸ ਮੌਕੇ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੁਰਜੀਤ ਸਿੰਘ ਪਿੱਟੇਭੱਟ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਾ ਲਦੇ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਰਸ਼ਾ ਛੀਨਾ ਬਲਾਕ ਦੀਆਂ ਤਸਵੀਰਾਂ ਹਨ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਅਤੇ ਅਹੁਦੇਦਾਰਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਬਲਾਕ 'ਚ ਕੀ ਸਮੱਸਿਆ ਆਈ ਪੇਪਰ ਭਰਨ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਲੈਕਸ਼ਨ ਆ, ਇਹ ਲੋਕਤੰਤਰ ਦਾ ਮੁੱਢ ਆ ਤੇ ਲੋਕਤੰਤਰ ਦੀ ਇਲੈਕਸ਼ਨ ਐਡੀ ਫੇਅਰ ਹੋਣੀ ਚਾਹੀਦੀ ਆ ਕਿ ਸਾਡੇ ਮਤਲਬ ਸਾਨੂੰ ਕੋਈ ਮੁਸ਼ਕਲ ਨਾ ਆਵੇ ਤੇ ਪਬਲਿਕ ਨੂੰ ਇਸ ਵੇਲੇ ਇੰਨੀਆਂ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ, ਕੋਈ ਪ੍ਰਸ਼ਾਸਨ ਵਾਲੀ ਗੱਲ ਨਹੀਂ। ਅੱਜ ਅਸੀਂ ਇੱਥੇ ਪਹੁੰਚੇ ਆ ਔਰ ਆ ਕੇ ਬੇਨਤੀ ਕੀਤੀ ਹੈ। ਜੇ ਮੈਂ ਪਹਿਲੇ ਦਿਨ ਬੇਨਤੀ ਕੀਤੀ ਬੀਡੀਓ ਸਾਹਿਬ ਨੂੰ ਕਿ ਬੀਡੀਓ ਸਾਹਿਬ, ਸਾਨੂੰ ਅਥੈਂਟੀਕੇਟ ਕਰਕੇ ਨਾ ਫਿਰ ਲਿਸਟਾਂ ਦਿਓ, ਉੱਤੇ ਸਟੈਂਪਾਂ ਲਾਓ, ਮੋਹਰਾਂ ਲਾਓ। ਔਰ ਮੈਂ ਐਸਡੀਓ ਸਾਹਿਬ ਨੂੰ ਮਿਲਿਆ ਔਰ ਐਸਡੀਓ ਸਾਹਿਬ ਨੂੰ ਬੇਨਤੀ ਕੀਤੀ ਤੇ ਮੈਂ ਬੀਡੀਓ ਸਾਹਿਬ ਨੂੰ ਕਹਿ ਦਿੰਦਾ, ਕਿਸੇ ਨਹੀਂ ਕਿਹਾ ਤੇ ਨਾ ਉਹ ਸਾਨੂੰ ਲਿਸਟਾਂ ਮਿਲੀਆਂ। ਇਹਦੇ ਤੋਂ ਬਾਅਦ ਅੱਜ ਅਸੀਂ ਨੋਮੀਨੇਸ਼ਨ ਕਰਨ ਵਾਸਤੇ ਸਰਬਸੰਮਤੀ ਹੋਈ ਹੈ ਚੈਨਪੁਰ ਬਲੱਗਣ ਦੀ, ਚੈਨਪੁਰ ਪਿੰਡ ਦੀ, ਔਰ ਉਹ ਸੰਮਤੀ ਵਾਲੇ ਆਣ ਕੇ ਬੈਠੇ ਸਵੇਰ ਦੇ 10 ਵਜੇ ਦੇ ਬੈਠੇ ਆ ਤੇ 10 ਵਜੇ ਦੇ ਜੇ ਆਰਓ ਸਾਹਿਬ ਨੂੰ ਪੁੱਛਦੇ ਆ ਵੀ ਇਹਨਾਂ ਦੇ ਪੇਪਰ ਨਹੀਂ ਲੈਂਦੇ ਜੀ, ਉਹ ਆਂਹਦੇ ਜੀ ਪੇਪਰ ਕਾਹਦੇ ਲਵਾਂਗੇ ਜੀ, ਸਾਡੇ ਕੋਲ ਲਿਸਟਾਂ ਨਹੀਂ ਆਇਆ। 27, 28, 29, 30 ਤੇ ਅੱਜ ਪਹਿਲੀ ਆ, 5 ਦਿਨ ਹੋ ਗਏ ਨੋਮੀਨੇਸ਼ਨ ਸ਼ੁਰੂ ਹੋਈ ਨੂੰ ਤੇ 5 ਦਿਨ ਆਰਓ ਸਾਹਿਬ ਆਂਹਦੇ ਸਾਡੇ ਕੋਲ ਲਿਸਟਾਂ ਹੀ ਨਹੀਂ ਆਈਆਂ। ਤੁਸੀਂ ਦੱਸੋ ਹਾਲਾਤ ਕੀ ਨੇ ਇਹ? ਔਰ ਅੱਜ ਜੇ ਹੁਣ ਰੌਲਾ ਪੈ ਕੇ, ਨਾਅਰੇ ਲਾ ਕੇ, ਧਰਨੇ ਦੇ ਕੇ ਇਹ ਜੇ ਗੱਲ ਬਣੀ ਆ ਤੇ ਹੁਣ ਲਿਸਟਾਂ ਆਈਆਂ 5 ਦਿਨਾਂ ਬਾਅਦ, ਤੇ ਅੱਗੇ ਦਿਨ ਕਿਹੜੇ ਰਹਿ ਗਏ ਆ ਜੀ? ਅੱਜ ਦਿਨ 'ਚ ਮੇਰੇ ਹਿਸਾਬ ਨਾਲ 15% ਕੰਮ ਹੋਇਆ ਇਸ ਹਲਕੇ 'ਚੋਂ ਜਿਨ੍ਹਾਂ ਦੀ ਨੋਮੀਨੇਸ਼ਨ ਹੋਈ ਆ ਤੇ 85% ਕੰਮ ਜਿਹੜਾ ਪੈਂਡਿੰਗ ਆ। ਇਹਦੇ ਤੋਂ ਬਾਅਦ 85% ਪੈਂਡਿੰਗ ਆ। ਕੱਲ ਵੀ ਛੁੱਟੀ ਆ ਔਰ ਇਹਨਾਂ ਬਿਲਕੁਲ ਛੁੱਟੀ ਆ ਵੀ ਇਹਨਾਂ ਕਿਸੇ ਨਹੀਂ ਆਉਣਾ। 3 ਤਰੀਕ ਦੀ ਵੀ ਛੁੱਟੀ ਆ ਔਰ 3 ਤਰੀਕ ਨੂੰ ਕਿਸੇ ਨਹੀਂ ਆਉਣਾ ਤੇ 4 ਦਿਨ ਇੱਕ ਲਾਸਟ ਡੇ ਆ। ਲਾਸਟ ਡੇ 'ਚ 80 85% ਲੋਕ ਇਹਨਾਂ ਗੇਟਾਂ ਤੇ ਚੰਬੜੇ ਹੋਣਗੇ ਔਰ ਸੜਕਾਂ ਤੇ ਬੈਠੇ ਹੋਣਗੇ ਔਰ ਕਿਸ ਤਰ੍ਹਾਂ ਇਹ 85% ਕੰਮ ਹੋ ਜੂ? ਮੈਂ ਤੇ ਮਹਿਸੂਸ ਕਰਦਾ ਜੇ ਅਫਸਰਾਂ ਨੂੰ ਪੁੱਛਦੇ ਤੇ ਉਹ ਵੀ ਇਹ ਗੱਲ ਆਂਦੇ ਆ ਵੀ ਅਸੀਂ 85% ਨਹੀਂ ਕਰ ਸਕਦੇ। ਸੋ ਇਸ ਕਰਕੇ ਇਸ ਗੱਲ ਨਾਲ ਲੋਕਾਂ ਨੂੰ ਨਾ ਉਲਝਾਓ, ਲੋਕਾਂ ਨੂੰ ਇਸ ਪਾਸੇ ਨਾ ਲਾਓ ਔਰ ਐਡਾ ਫੇਅਰ ਤੇ ਵਧੀਆ ਇਲੈਕਸ਼ਨ ਹੋਣਾ ਚਾਹੀਦਾ। ਸਰਕਾਰ ਜੇ ਚਾਹਵੇ ਆਪਣੇ ਸਰਪੰਚ ਬਣਾਉਣੇ ਤੇ ਮੈਨੂੰ ਉਮੀਦ ਆ ਇਹਨਾਂ ਦਾ ਕੋਈ ਸਰਪੰਚ ਨਹੀਂ ਬਣਨਾ।
ਆਖ ਕੇ 3 ਵਜੇ ਦਾ ਟਾਈਮ ਸੀ, ਅਸੀਂ 4 ਵਜੇ ਤੱਕ ਸਮਾਂ ਨਿਭਾਇਆ ਇੱਥੇ।
ਬਿਲਕੁਲ ਨਹੀਂ ਜੀ, ਮੈਂ ਟੀਵੀ ਤੇ ਅਨਾਉਂਸ ਹੋਇਆ ਸੁਣ ਕੇ ਆ ਵੀ 4 ਵਜੇ ਤੱਕ ਸਮਾਂ ਆ। 4 ਵਜੇ ਤੱਕ ਕੋਈ ਨਹੀਂ ਨਿਭਾਇਆ ਇਹਨਾਂ ਤੇ। 3 ਵਜੇ ਤੋਂ ਪਹਿਲਾਂ ਉੱਠ ਕੇ ਭੱਜ ਜਾਣਾ ਸੀ ਅਤੇ ਲੋਕਾਂ ਨੇ ਨਿਭਾਇਆ ਉਹਨਾਂ ਨੂੰ।
ਇਹ ਕਹਿੰਦੇ ਸਾਰਾ ਕੁਝ ਅਕਾਲੀ ਕਾਂਗਰਸੀਆਂ ਨੇ ਜਾਚ ਸਿਖਾਈ ਹੈ ਕਰਨ ਦੀ, ਜੋ ਅੱਜ ਕੱਲ੍ਹ ਹੋ ਰਿਹਾ ਹੈ ਜੀ।
ਵੇਖੋ ਜੀ, ਗੱਲ ਮੈਂ ਕਦੀ ਵੀ ਅਸੀਂ ਨਹੀਂ ਵੇਖਿਆ ਵੀ ਇਸ ਲੈਵਲ ਤੇ ਇੰਨਾ ਰੌਲਾ ਪਿਆ ਤੇ ਇਹ ਕੁਝ ਹੋਇਆ। ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹੀਆਂ ਇਹ ਸਰਕਾਰਾਂ ਥੋੜੀਆਂ ਬਹੁਤੀਆਂ, ਪਰ ਜਿਹੜਾ ਕੰਮ ਬਿਲਕੁਲ ਹੀ ਇਹਨੂੰ ਇਗਨੋਰ ਕਰ ਦਿਓ, ਬਿਲਕੁਲ ਇਹਨੂੰ ਪਾਸੇ ਪਾ ਦਿਓ। ਪਿਛਲੀ ਵਾਰੀ ਕਾਂਗਰਸ ਸਰਕਾਰ 'ਚ ਉਹਨਾਂ ਨੇ ਵੀ ਵੱਧ ਕੀਤਾ ਔਰ ਅੱਜ ਮੈਂ ਸਮਝਦਾ ਉਹ ਦਾ ਕੇ ਧਰਨੇ ਦੇਣ ਡੇ ਆ, ਉਹਨਾਂ ਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਪਰ ਜਿੰਨਾ ਜਿਹੜੇ ਹੁਣ ਕਰਨ ਦੇ ਆ, ਇਹ ਤੇ ਬਦਲਾਅ ਦੀ ਸਰਕਾਰ ਸੀ, ਇਹ ਬਦਲਾਅ ਲਿਆਉਣਾ ਚਾਹੁੰਦੇ ਸੀ ਵੀ ਪੰਜਾਬ 'ਚ ਬਦਲਾਅ ਆਹ ਬਦਲਾਅ ਆ। ਉਹ ਜਿੰਨਾ ਝੂਠ ਮਾਰ ਕੇ ਕੰਮ ਕਰ ਰਹੇ ਆ, ਲੋਕ ਪੜ੍ਹੇ ਲਿਖੇ ਨੇ, ਲੋਕ ਹਰ ਗੱਲ ਨੂੰ ਸਮਝਦੇ, ਸਵੇਰੇ ਸਮਝਦੇ, ਸ਼ਾਮ ਨੂੰ ਸਮਝਦੇ ਆ।
ਅਕਾਲੀ ਦਲ ਵੱਲੋਂ ਹੋਰ ਅਗਲੇ ਸੰਘਰਸ਼ ਦਾ ਕੀ ਐਲਾਨ ਕੀਤਾ ਜਾ ਰਿਹਾ?
ਜੇ ਇੱਥੇ ਸਾਡੇ ਵਾਸਤੇ ਪੰਚਾਇਤਾਂ 'ਚ ਜਿਹੜਾ ਵੀ ਕੋਈ ਖਲੋਂਦਾ, ਅਸੀਂ ਨਹੀਂ ਕਿਸੇ ਪਾਰਸ਼ੈਲਿਟੀ ਕਰਨੀ ਵੀ ਕੋਈ ਪਾਰਸ਼ੈਲਿਟੀ ਆ। ਇੱਥੇ ਕੋਈ ਸਾਡਾ ਕਾਂਗਰਸੀ ਵੀਰ ਵੀ ਹੋਇਆ, ਇੱਥੇ ਕੋਈ ਆਪ ਵਾਲਾ ਧੜੇਬੰਦਕ ਵਿਚਾਰਾ ਹੋਇਆ ਜਿਹਨੂੰ ਨਹੀਂ ਕਿ ਪੇਪਰ ਮਿਲਦੇ, ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਾਡਾ ਵਰਕਰ ਹੋਇਆ ਨਹੀਂ ਮਿਲਦੇ, ਤੇ ਅਸੀਂ ਤਕੜੇ ਹੋ ਕੇ ਇਸ ਗੱਲ ਦਾ ਵਿਰੋਧ ਵੀ ਕਰਾਂਗੇ, ਸੜਕਾਂ ਦੇ ਏਅਰਪੋਰਟ ਵਾਲੀ ਸੜਕ ਬੰਦ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਤੱਕ ਜਾਣ ਦਾ ਵੀ ਦਿੱਤਾ ਗਿਆ, ਕੀ ਅਕਾਲੀ ਦਲ ਹੁਣ ਹਾਈ ਕੋਰਟ ਦਾ ਰੁਖ ਕਰ ਸਕਦਾ?
ਵੇਖੋ ਜੀ, ਇਹ ਪਾਰਟੀ ਸਾਡੀ ਉੱਤੇ ਬੈਠੀ ਆ ਔਰ ਫੈਸਲਾ ਲੈ ਸਕਦੀ ਆ। ਉਹ ਪਾਰਟੀ ਦਾ ਫੈਸਲਾ ਉੱਪਰ ਬੈਠਿਆਂ ਦਾ। ਅਸੀਂ ਜ਼ਰੂਰ ਉਹਨਾਂ ਨੂੰ ਫੋਨ ਕਰਕੇ ਕਵਾਂਗੇ ਵੀ ਇਹ ਜੇ ਜੋ ਹੋ ਰਿਹਾ ਆ, ਇਹਦੇ ਲਈ ਸਾਨੂੰ ਘੱਟ ਤੋਂ ਘੱਟ 4 ਦਿਨ ਹੋਰ ਮਿਲਣੇ ਚਾਹੀਦੇ ਆ, ਨੋਮੀਨੇਸ਼ਨ ਹਰ ਇੱਕ ਦੀ ਹੋ ਜਾਵੇ।
ਚੋਣ ਕਮਿਸ਼ਨ ਤੱਕ ਸ਼ਿਕਾਇਤ ਕਰੋਗੇ ਜੀ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ, ਕਰਾਂਗੇ।
ਕਹਿਤੀ ਆ ਅੱਜ ਉਹ ਇੱਥੇ
ਚਲੋ, ਇਹ ਤਾਂ ਮੇਰੀ ਮਰਜ਼ੀ ਹੈ, ਮੇਰੀ ਮਰਜ਼ੀ ਨਾ ਹੁਣ ਹਾਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਦਿੱਤਾ ਗਿਆ, ਕਾਗਜ਼ਾਂ ਦੀ ਮੁਸ਼ਕਲ ਆਈ ਹੈ ਜੀ?
ਅੱਜ ਪੰਜਾਬ ਦੇ ਵਿੱਚ ਕਾਲਾ ਦਿਨ ਆ। ਐਮਰਜੈਂਸੀ ਵਰਗੇ ਮਾਹੌਲ ਪੈਦਾ ਕਰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਏਡੀ ਘਟੀਆ ਸਰਕਾਰ ਕਦੀ ਨਹੀਂ ਵੇਖੀ। ਪਹਿਲੋਂ ਵੀ ਸਰਕਾਰਾਂ ਬਣਦੀਆਂ ਰਹੀਆਂ ਨੇ, ਲੋਕਾਂ ਨੂੰ ਖੁੱਲ੍ਹ ਹੁੰਦੀ ਸੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ। ਸਰਕਾਰਾਂ ਟਾਈਮ ਦਿੰਦੀਆਂ ਸੀ, ਚੋਣ ਕਮਿਸ਼ਨ ਟਾਈਮ ਦਿੰਦਾ ਸੀ, ਕੋਈ ਮਹੀਨਿਆਂ ਕੁ ਪਹਿਲੋਂ ਅਨਾਉਂਸ ਕਰਦੇ ਸੀ ਇਲੈਕਸ਼ਨ। ਲੇਕਿਨ ਇਹਨਾਂ ਨੇ ਜਦੋਂ ਝੋਨੇ ਦੀ ਵਾਢੀ ਸ਼ੁਰੂ ਹੋਈ ਆ, ਕਿਸਾਨਾਂ ਤੇ ਮਜ਼ਦੂਰਾਂ ਨਾਲ ਪਹਿਲੋਂ ਧੱਕਾ ਕੀਤਾ ਵਾ। ਹੁਣ ਇਲੈਕਸ਼ਨ ਇੱਕਦਮ ਅਨਾਉਂਸ ਕਰਕੇ, ਇਹਨਾਂ ਨੂੰ ਸਾਰਾ ਪਤਾ ਸੀ ਕਿ 4-5 ਵਜੇ ਛੁੱਟੀਆਂ ਆਉਣੀਆਂ ਨੇ। ਇੱਥੋਂ ਤੱਕ ਹਾਲਾਤ ਪੈਦਾ ਇਹਨਾਂ ਨੇ ਕਰਤੇ ਨੇ। ਅੱਜ ਪੰਜਵਾਂ ਦਿਨ ਆ ਨਾਮਜ਼ਦਗੀ ਦਾਖਲ ਕਰਨ ਦਾ, ਲੇਕਿਨ ਅਜੇ ਤੱਕ ਲਿਸਟਾਂ ਇੱਥੇ ਆਈਆਂ ਨਹੀਂ ਆਰਓ ਸਾਹਿਬ ਕੋਲ। ਅੱਜ ਧਰਨਾ ਪ੍ਰਦਰਸ਼ਨ ਹੋਇਆ ਵਾ, ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਚੁੱਕੀ ਆ। ਡਟ ਕੇ ਅਸੀਂ ਜਿਹੜੇ ਸਰਪੰਚੀ ਪੰਚਾਂ ਵਾਸਤੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਡਟ ਕੇ ਅਸੀਂ ਖੜ੍ਹੇ ਆ ਤੇ ਹੁਣ ਲਿਸਟਾਂ ਇੱਥੇ ਇਹਨਾਂ ਨੇ ਪ੍ਰੋਵਾਈਡ ਕਰਾਈਆਂ ਨੇ। ਇਸ ਕਰਕੇ ਸਰਕਾਰ ਦੇ ਮਨਸੂਬੇ ਬਹੁਤ ਮਾੜੇ ਨੇ। ਇਹ ਚਾਹੁੰਦੇ ਨੇ ਕਿ ਅਸੀਂ ਡਰਾ ਧਮਕਾ ਕੇ ਆਪਣੇ ਸਰਪੰਚ ਪੰਚ ਬਣਾ ਲਈਏ। ਸੱਚਾਈ ਇਹ ਆ ਕਿ ਇਹਨਾਂ ਦਾ ਹਰ ਪਿੰਡ ਦੇ ਵਿੱਚ ਇੱਕ ਜੇ ਇਲੈਕਸ਼ਨ ਅਮਨ ਸ਼ਾਂਤੀ ਢੰਗ ਨਾਲ ਹੋਵੇ, ਇੱਕ ਮੈਂਬਰ ਪੰਚਾਇਤ ਵੀ ਇਹਨਾਂ ਦਾ ਨਹੀਂ ਬਣ ਸਕਦਾ।